ਪਟੰਡਾ ਡੀਸੀ ਅਫਸਰ ਦਫ਼ਤਰ ਦੇ ਸਾਹਮਣੇ ਪਟੰਡਾ ਜ਼ਿਲ੍ਹਾ ਤੇ ਮਾਨਸਾ ਜ਼ਿਲ੍ਹਾ ਦੇ ਕੋਨੇ-ਕੋਨੇ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮਿਆਂ ਗੱਜ ਕੇ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥੋੜਾ ਜੋਸ਼ ਦੇਖ ਕੇ ਤੁਹਾਡਾ ਕੱਠ ਦੇਖ ਕੇ ਮੇਰਾ ਸਿਰ ਝੁਕਦਾ ਹੈ ਵੱਡੇ ਬਾਦਲ ਸਾਹਿਬ ਨੂੰ ਮੈਨੂੰ ਵੀ ਇਸ ਸਾਰੀ ਸਮੂਚੀ ਕਾਲੀ ਲੀਡਰਸ਼ਿਪ ਨੂੰ ਅਕਾਲੀ ਵਰਕਰਾਂ ਤੇ ਮਾਣ ਹੈ ਆ ਆਪਣਾ ਘਰ ਹੈ ਜੋ ਹਾਲਾਤ ਬਣੇ ਆ ਮੈਂ ਉਹਨਾਂ ਬਾਰੇ ਪਹਿਲੇ ਜ਼ਿਕਰ ਕਰਨਾ ਚਾਹੂੰਗਾ ਆ ਲੈਂਡ ਗ੍ਰੈਬਿੰਗ ਸਕੀਮ ਕੀ ਹੈ ਕੇਜਰੀਵਾਲ ਨੇ ਆਪਣੇ ਪੰਜਾਬ ਦੇ ਅਫਸਰ ਦਿੱਲੀ ਬੁਲਾਏ ਉਹਨਾਂ ਨਾਲ ਪਲਾਨਿੰਗ ਕੀਤੀ ਗਈ ਕਿ ਮੈਨੂੰ 25 30 ਹਜ਼ਾਰ ਕਰੋੜ ਰੁਪਇਆ ਇਕੱਠਾ ਕਰਨਾ ਹੈ ਤੇ ਕੀ ਕੀਤਾ ਜਾਏ ਦਿੱਲੀ ਦੇ ਬਿਲਡਰ ਬੁਲਾਏ ਉਹਨਾਂ ਨੂੰ ਕਿਹਾ ਤੁਸੀਂ ਪੰਜਾਬ ਵਿੱਚ ਜਾਓ ਜਿਹੜੇ ਸ਼ਹਿਰ ਵਿੱਚੋਂ ਤੁਹਾਨੂੰ ਕਿੰਨੀ ਜ਼ਮੀਨ ਚਾਹੀਦੀ ਹੈ ਉਹ ਤੁਸੀਂ ਮੈਨੂੰ ਆਕੇ ਦੱਸਿਓ ਬਿਲਡਰਾਂ ਨਾਲ ਆਪਣੇ ਡੀਸੀ ਤੇ ਅਫਸਰ ਗਏ ਆਪਣੇ ਵੱਖ-ਵੱਖ ਸ਼ਹਿਰਾਂ ਦਾ ਉਹਨਾਂ ਨੇ ਦੌਰਾ ਕੀਤਾ ਜਿਵੇਂ ਥੋੜੇ ਪਠੰਡੇ ਉਹ ਬਿਲਡਰਾਂ ਨੇ ਕੋਈ ਸਾਢੇ 800 ਕਿੱਲਾ ਉਹਨਾਂ ਨੇ ਮਿਗਾ ਮਾਰੀ ਕਿ ਆਹ ਜ਼ਮੀਨ ਸਾਨੂੰ ਲੈ ਦਿਓ ਮਾਨਸਾ 'ਚ ਮੈਨੂੰ ਲੱਗਦਾ ਮੱਲਾਦਾ 212 ਕਿੱਲੇ ਐ ਲੁਧਿਆਣੇ 'ਚ ਕਿਉਂਕਿ ਜਿਆਦਾ ਮੋਟਾ ਪੈਸਾ ਬੰਦਾ ਸੀ ਕੋ 20000 ਕਿੱਲਾ ਲੁਧਿਆਣੇ ਚ ਲੈਣ ਲੱਗੇ ਆ ਤੇ ਬਾਕੀ 5000 ਕਿੱਲਾ ਅੰਮ੍ਰਿਤਸਰ ਤੇ ਸਾਰੇ ਸ਼ਹਿਰਾਂ ਚ ਫਿਰ ਬਿਲਡਰਾਂ ਨੇ ਤੇ ਕੇਜਰੀਵਾਲ ਨੇ ਮੀਟਿੰਗ ਕਰਕੇ ਨਕਸ਼ਾ ਬਣਾ ਲਿਆ ਕਿ ਆਹ ਜ਼ਮੀਨ ਸਾਨੂੰ ਦੇ ਦਿਓ ਤੇ ਫਿਰ ਉਹਨੇ ਕੀ ਸੋਚਿਆ ਕਿਵੇਂ ਦੇਵਾਂਗੇ ਤੇ ਬਿਲਡਰਾਂ ਨੇ ਕਿਹਾ ਕਿ ਅਸੀਂ ਜੇ ਤੁਸੀਂ ਸਸਤੀ ਜ਼ਮੀਨ ਦਿਓਂਗੇ ਤਾਂ ਹੀ ਅਸੀਂ ਤੁਹਾਨੂੰ ਮੋਢੇ ਕਫੇ ਦੇ ਸਕਾਂਗੇ ਫਿਰ ਇਹਨੇ ਇੱਕ ਸਕੀਮ ਲੱਗੀ ਕਿਉਂਕਿ ਜਦੋਂ ਬਾਦਲ ਸਾਹਿਬ ਆਪਣੀ ਜ਼ਮੀਨ ਆਪਾਂ ਕਿਸੇ ਕੰਮ ਵਾਸਤੇ ਲੈਂਦੇ ਸੀ ਭਾਵੇਂ ਕੁੱਦਾ ਯੂਨੀਵਰਸਿਟੀ ਬਣੀ ਭਾਵੇਂ ਆ ਥਰਮਲ ਪਲੈਂਟ ਬਣਿਆ ਕਿਸਾਨਾਂ ਨੂੰ ਬਣਾਉਂਦੇ ਸੀ ਜੋ ਮੂੰਹ ਤੋਂ ਕਰ ਦਿੰਦੇ ਸੀ ਆਪਣੇ ਨਾਲ ਦਿਨਾਂ ਨੂੰ ਉਹ ਤੋਂ ਵੱਧ ਦਿੰਦੇ ਸੀ ਦਿੰਦੇ ਸੀ ਕਿ ਨਹੀਂ ਬਾਪੂ ਬਾਦਲ ਚਾਰ ਗੁਣਾ ਮੈਨੂੰ ਲੱਗਦਾ ਬਾਅਦ ਵਿੱਚ ਮੈਂ ਕਈ ਵਾਰ ਪਿੰਡਾਂ 'ਚ ਲਾਈ ਪਈ ਜਾਂਦੀ ਸੀ ਕਿ ਸਾਡੀ ਜ਼ਮੀਨ ਕਿਉਂ ਨਹੀਂ ਦਿੰਦੇ ਕਿਉਂਕਿ ਗੁਜਾੜਾ ਪੱਤਾ ਤੋਂ ਲੈ ਕੇ ਸਾਰਾ ਕੁਝ ਉਦੋਂ ਕਮੇਟੀ ਵਿੱਚ ਪਿੰਡ ਦਾ ਸਰਪੰਚ ਹੁੰਦਾ ਸੀ ਐਮਐਲਏ ਹੁੰਦਾ ਸੀ ਤੇ ਜੋ ਫੈਸਲਾ ਹੋ ਜਾਂਦਾ ਸੀ ਮੇਰੇ ਬਾਪੂ ਬਾਦਲ ਦੀ ਸੋਚ ਸੀ ਕਿ ਕਿਸਾਨ ਨੇ ਆਪਣਾ ਦਿਲ ਦਿੱਤਾ ਤੇ ਉਹਨੂੰ ਉਹਨੂੰ ਕਿਸੇ ਚੀਜ਼ ਦੀ ਇਹ ਨਹੀਂ ਹੋਣੀ ਚਾਹੀਦੀ ਕਿ ਮੈਂ ਆਪਣੀ ਜ਼ਮੀਨ ਛੱਡ ਰਿਆਂ ਤੇ ਮੇਰਾ ਬਹੁਤ ਵੱਡਾ ਨੁਕਸਾਨ ਹੋਇਆ ਮੈਨੂੰ ਯਾਦ ਆ ਜਿਹੜੇ ਆਪਣੇ ਕਿਸਾਨਾਂ ਨੇ ਆਪਾਂ ਜ਼ਮੀਨ ਭਾਵੇਂ ਥਰਮਲ ਪਲਾਂਟ ਵਾਸਤੇ ਭਾਵੇਂ ਯੂਨੀਵਰਸਿਟੀ ਵਾਸਤੇ ਦਿੱਤੀ ਜੇ ਉਹਨਾਂ ਨੇ 20 ਕਿੱਲੇ ਦਿੱਤੀ ਤੇ ਜਾ ਕੇ 50 60 ਕਿੱਲੇ ਬਣਾ ਲਏ ਅੱਗੇ ਜਾ ਕੇ ਕਿਉਂਕਿ ਨਾਲੇ ਮੋਟਰਾਂ ਸਾਰਾ ਕੁਝ ਹੀ ਤੇ ਇਹਨਾਂ ਨੂੰ ਤਾਂ ਪਤਾ ਨਹੀਂ ਆਹ ਤਾਂ ਦਿੱਲੀ ਵਾਲੇ ਆ ਕੇਜਰੀਵਾਲ ਨੂੰ ਕੀ ਪਤਾ ਹੈ ਝੋਣਾ ਕਿਵੇਂ ਬੀਜ ਲਾਈਦਾ ਨਰਮਾ ਕਿਵੇਂ ਹੁੰਦਾ ਇਹਨੂੰ ਤਾਂ ਪਤਾ ਨਹੀਂ ਆਦਾ ਇੱਥੇ ਲੁੱਟਣਾ ਹੈ ਪੰਜਾਬ ਵਿੱਚ ਆ ਭਗਵਾਨ ਤਮਨ ਨਹੀਂ ਆ ਮੁੱਖ ਮੰਤਰੀ ਕੇਜਰੀਵਾਲ ਹੈ ਮਹਾਲੀ ਵਿੱਚ ਮਾਰ ਖੇਡਦਾ ਦਫ਼ਤਰ ਤੇ ਆਪਣਾ ਘਰ ਬਣਾ ਲਿਆ ਹੁਣ ਮੁਹੱਲੀ ਰਹਿੰਦਾ ਹੈ ਅਸ ਸੋਡੀਆਂ ਜਿਹੜਾ ਇਹਨਾਂ ਦਾ ਉਥੋਂ ਕੱਢਿਆ ਜੇਲ੍ਹ ਚੋਂ ਆਇਆ ਉਹ ਟੀਮ ਮਿਨਿਸਟਰ ਦੀ ਨਾਲ ਦੀ ਕੋਠੀ ਦੇਤੀ ਆ ਚਾਰ ਮਹਿਕਮੇ ਸਸੋੜੀਏ ਕੋਲੇ ਆ ਤੇ ਚਾਰ ਮਹਿਕਮੇ ਜੇਨ ਕੋਲੇ ਆ ਤੇ ਮੁੱਖ ਮੰਤਰੀ ਬਣ ਗਿਆ ਕੇਜਰੀਵਾਲ ਪੰਜਾਬ ਦੇ ਅਫਸਰ ਭਗਵਾਨਤਮਾਨ ਕੋਲੇ ਨਹੀਂ ਜਾਂਦੇ ਮੀਟਿੰਗ ਆ ਪੰਜਾਬ ਪਵੰਛ ਕੇਜਰੀਵਾਲ ਕਰਦਾ ਹੈ ਜਿੱਥੇ ਮੁੱਖ ਮੰਤਰੀ ਨੂੰ ਕਰਨਾ ਚਾਹੀਦਾ ਮੈਂ ਵਾਪਸ ਉਸ ਗਲਤੀ ਹੁਣਾ ਇਹਨਾਂ ਨੇ ਕੀ ਸੋਚਿਆ ਕਿ ਕਿਵੇਂ ਦੇਵਾਂਗੇ ਜਿਹੜਾ ਐਕਟ ਬਾਦਲ ਸਾਹਿਬ ਦੇ ਟਾਈਮ ਸੀ ਉਸ ਹਾਬਨਾ ਦਾ ਕਰੋੜਾ ਰੁਪਏ ਦੇਣਾ ਪੈਣਾ ਹੈ ਇਹਨਾਂ ਨੇ ਇੱਕ ਨਵਾਂ ਫੈਸਲਾ ਕਰ ਲਿਆ ਜਿਹੜਾ 25 30 ਸਾਲ ਪਹਿਲੇ ਕੋਈ ਪੁਰਾਣਾ ਐਕਟ ਸੀ ਜੋ ਉਦੋਂ ਦਾ ਜ਼ਮੀਨਾ ਉਦੋਂ ਕੁਝ ਹੁੰਦਾ ਹੀ ਨਹੀਂ ਸੀ ਉਹ ਕੱਢ ਲਿਆ ਉਹ ਕਾਨੂੰਨ ਹੈ ਹੀ ਨਹੀਂ ਪਰ ਉਹਦਾ ਨਾਮ ਆ ਲਿਆ ਤੇ ਉਹਦੇ ਵਿੱਚ ਇੱਕ ਉਹਨਾਂ ਦਾ ਸੈਕਸ਼ਨ ਹੈ 56 ਸੈਕਸ਼ਨ ਉਸ ਕਾਨੂੰਨ ਵਿੱਚ ਕਿ ਗਵਰਨਮੈਂਟ ਜਿਹਦਾ ਮਰਜ਼ੀ ਲੈਂਡ ਐਕਵਾਇਰ ਕਰ ਸਕਦੀ ਹੈ ਕਿਸੇ ਮਰਜ਼ੀ ਰੇਟ ਤੇ ਕਰ ਸਕਦੀ ਹੈ ਤੇ ਐਕਵਾਇਰ ਕਰਨ ਦੇ ਬਾਅਦ ਕਿਸੇ ਮਰਜ਼ੀ ਨੂੰ ਦੇ ਸਕਦੀ ਹੈ ਅਫਸਰ ਡਰ ਗਏ ਕਿ ਅਸੀਂ ਆ ਕਿਵੇਂ ਕਰਾਂਗੇ ਕਿਉਂਕਿ ਉਹਨਾਂ ਨੂੰ ਤਾਂ ਪਤਾ ਹੈ ਡੇਢ ਸਾਲ ਰਹਿ ਗਿਆ ਸਾਰੇ ਅੰਦਰ ਹੋਣਗੇ ਫਿਰ ਇਹਨਾਂ ਨੇ ਅਫਸਰਾਂ ਨੇ ਕਿਹਾ ਫਿਰ ਇਹਨਾਂ ਨੇ ਚੀਫ ਸੈਕਟਰੀ ਪੱਟਿਆ ਪੰਜਾਬ ਦਾ ਕਿਉਂਕਿ ਜਿਹੜੀ ਜ਼ਮੀਨ ਐਕਵਾਇਰ ਹੁੰਦੀ ਹੈ ਉਸ ਕਮੇਟੀ ਦਾ ਚੇਅਰਮੈਨ ਮੁੱਖ ਮੰਤਰੀ ਹੁੰਦਾ ਤੇ ਵੱਖ-ਵੱਖ ਸਾਰੇ ਮਹਿਕਮਿਆਂ ਦੇ ਮੰਤਰੀ ਹੁੰਦੇ ਤੇ ਸੈਕਟਰੀ ਹੁੰਦੇ ਆ ਤੁਸੀਂ ਦੇਖੋ ਉਹਨਾਂ ਨੇ ਮੁੱਖ ਮੰਤਰੀ ਦਾ ਵੀ ਨਾਂ ਕੱਢਤਾ ਸੈਕਟਰੀਆਂ ਦਾ ਵੀ ਕਰਤਾ ਸਾਰੇ ਨਾਂ ਕੱਢਦੇ ਤੇ ਪੰਜ ਮੈਂਬਰ ਕਮੇਟੀ ਬਣਾਤੀ ਜਿਹੜੀ ਸਾਰੀ 40 ਹਜ਼ਾਰ ਏਕੜ ਐਕਵਾਇਰ ਕਰੂਗੀ ਉਹਦਾ ਚੇਅਰਮੈਨ ਲਾਤਾ ਚੀਫ ਸੈਕਟਰੀ ਕਿਉਂਕਿ ਚੀਫ ਸੈਕਟਰੀ ਬਣ ਨਹੀਂ ਸਕਦਾ ਅਸੀਂ ਚੀਫ ਸੈਕਟਰੀ ਉਹਨੂੰ ਲਾਲਚ ਦੇਤਾ ਯਾਰ ਤੂੰ ਨਾ ਰਿਟਾਇਰ ਹੋਣਾ ਲੈ ਤੈਨੂੰ ਚੀਫ ਸੈਕਟਰੀ ਬਣਾ ਦਿੰਨੇ ਆ ਉਹ ਚੀਫ ਸੈਕਟਰੀ ਸਾਹਿਬ ਡੇਢ ਸਾਲ ਬਾਅਦ ਕਿਹੜੀ ਜੇਲ੍ਹ ਜਾਓਗੇ ਐਵੇਂ ਤੁਸੀਂ ਇਹਨਾਂ ਦੇ ਗੱਲਾਂ ਚਾਈ ਜਾਂਦੇ ਹੋ ਪੰਜਾਬ ਨੂੰ ਮਾਰਨ ਵਾਲੇ ਲੋਕ ਲੁੱਟਣ ਵਾਲੇ ਲੋਕਾਂ ਦਾ ਸਾਥ ਦੇ ਰਹੇ ਹੋ ਪੂਰੀ ਜ਼ਿੰਦਗੀ ਤੁਸੀਂ ਪੰਜਾਬ ਦੇ ਅਫਸਰ ਰਹੇ ਹੋ ਘੱਟੋ ਘੱਟ ਇੰਨੀ ਸ਼ਰਮ ਤਾਂ ਕਰੋ ਕਿ ਤੁਸੀਂ ਪੰਜਾਬ ਦੇ ਲੋਕਾਂ ਦੀ ਅਬਜਾ ਕਰਨ ਲੁੱਟਣ ਆਏ ਆ ਉਹਨਾਂ ਦਾ ਸਾਥ ਦੇ ਰਹਿਓ ਤੇ ਦੂਜੇ ਬੰਦੇ ਕਿਹੜੇ ਆ ਤੁਸੀਂ ਹੈਰਾਨ ਦੇ ਜੂਗੇ ਜਿਹਦਾ ਕੋਈ ਲੈਣਾ ਦੇਣਾ ਪੰਜਾਬ ਚ ਨਹੀਂ ਇੱਕ ਦਿੱਲੀੋਂ ਹੈਗਾ ਓਨਰਾਕ ਕੁੰਡੂ ਨਾਮ ਵੀ ਨਹੀਂ ਕਿਹਾ ਜਾਂਦਾ ਯਾਰ ਉਹ ਕਮੇਟੀ ਵਿੱਚ ਚੀਫ ਸਕੱਟਰੀ ਨਰਾਜ ਜੀ ਨੇ ਸਾਰੇ 40 ਹੇਕੜ ਅਕਵਾਇਰ ਕਰਨਾ ਹੈ ਓਨਰਾਕ ਕੁੰਡੂ ਦੂਜਾ ਹੈਗਾ ਸ਼ੌਕਤ ਰੋਏ ਮੈਨੂੰ ਲੱਗਦਾ ਉਥੋਂ ਬੰਗਾਲ ਦਾ ਹੋਣਾ ਇੱਕ ਵੈਬਬਬ ਮਹੇਸ਼ਵਰੀ ਮਹੇਸ਼ਵਰੀ ਕਿੱਥੋਂ ਦੇ ਹਾਂ ਹਾਂ ਉਧਰ ਇਹ ਕੋਈ ਸੀਵਾ ਬੰਸਰ ਨਾ ਹੀ ਨਹੀਂ ਪਤਾ ਯਾਰ ਸਾਰੇ ਉਥੋਂ ਲਿਆਉਂਦੇ ਆ ਹੁਣ ਆ 40 ਹਰ ਏਕੜ ਅਕਵਾਇਰ ਕਰਨਗੇ ਮੈਂ ਕੁੰਡੂ ਸ਼ੁੰਡੂ ਸਾਰਿਆਂ ਨੂੰ ਕਹਿ ਦੇਣਾ ਪੰਜਾਬ 'ਚ ਨਹੀਂ ਵੰਡ ਦਿੰਦੇ ਮੈਂ ਤੁਹਾਨੂੰ ਗਰੰਟੀ ਦਿੰਦਾ ਮੈਂ ਤੁਹਾਨੂੰ ਗਰੰਟੀ ਦਿੰਦਾ ਜਿਵੇਂ ਬਾਪੂ ਬਾਦਲ ਨੇ ਕਿਤੇ ਪਰਵਾਹ ਨਹੀਂ ਕੀਤੀ ਜਦੋਂ ਕੋਈ ਪੰਗਾ ਲੈਂਦਾ ਸੀ ਪੰਜਾਬ ਦਾ ਕੌਮ ਨਾ ਬਾਪੂ ਬਾਦਲ ਅੱਗੇ ਹੁੰਦੇ ਸੀ ਕਿ ਨਹੀਂ ਤੇ ਉਹਨਾਂ ਦੇ ਨਾਲ ਥੋੜੇ ਬਜ਼ੁਰਗ ਹੁੰਦੇ ਸੀ ਕਿ ਨਹੀਂ ਉਵੇਂ ਹੀ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਆ ਪੰਜਾਬ ਦੀ ਆ ਖੇਤਰੀ ਪਾਰਟੀ ਆ ਥੋਡੀ ਐ ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਐ ਪੰਜਾਬ ਵਾਸਤੇ ਐ ਸਾਸੀ ਸੁਬਾਦਲ ਬਾਪੂ ਬਾਦਲ ਜਦੋਂ ਉੜਦੇ ਸੀ ਉਹਨਾਂ ਦੇ ਦਿਲ ਚ ਪੰਜਾਬ ਸੀ ਸੌਂਦੇ ਸੀ ਪੰਜਾਬ ਸੀ ਉਹਨਾਂ ਦੇ ਦਿਲ 'ਚ ਗਰੀਬ ਸੀ ਕਿਸਾਨ ਸੀ ਮੁੱਖ ਮੰਤਰੀ ਹੁੰਦੇ ਮੈਨੂੰ ਲੱਗਦਾ ਕੋਈ ਦਿਨ ਨਹੀਂ ਸੀ ਜਿੱਥੇ 5 ਵਜੇ ਉੱਠ ਕੇ ਕਿਸੇ ਨਾ ਕਿਸੇ ਪਿੰਡ 'ਚ ਸੱਤ 'ਚ ਵਿੜੇ 'ਚ ਜਾਂ ਕਿਸੇ ਦੇ ਘਰੇ ਨਾ ਹੋਣ ਮੁੱਖ ਮੰਤਰੀ ਉਹ ਹੁੰਦਾ ਇਹਨਾਂ ਵਾਂਗੂ ਨਹੀਂ ਜਿਹੜੇ ਆਪਾਂ 10 ਸਾਲ ਖਰਾਬ ਕਰ ਲਏ ਇੱਕ ਕੈਪਟਨ ਅਮਰਿੰਦਰ ਸਿੰਘ ਇੱਥੇ ਹੀ ਬਠਿੰਡੇ ਉਹਨੇ ਝੂਠੀ ਸੌਂ ਖਾ ਗਈ ਤੇ ਆਪਾਂ ਸਾਰੇ ਮਗਰ ਲੱਗ ਗਏ ਉਹਦੇ ਵਾਰਾ ਇੱਕ ਨਵਾਂ ਠੱਗ ਆ ਗਿਆ ਝਾੜੂ ਵਾਲੇ ਆਪਾ ਮਗਰ ਲੱਗੇ ਤੇ 10 ਸਾਲ ਕੀ ਹੋਇਆ ਜਿੰਦਗੀ ਖਰਾਬ ਹੋ ਗਈ ਨਾ ਹੁਣ ਆਪਾਂ ਮੈਂ ਕਹਿਣਾ ਚਾਹਣਾ ਹੁਣ ਮੈਂ ਤੁਹਾਨੂੰ ਪੂਰੇ ਪੰਜਾਬ ਦਾ ਨਕਸ਼ਾ ਦੱਸਦਾ ਹਾਂ ਅੱਜ ਅਖਬਾਰ 'ਚ ਵੀ ਆਇਆ ਹੈ ਅੰਗਰੇਜ਼ੀ ਟ੍ਰਿਬਿਊਨ 'ਚ ਪਿਛਲੇ 25 ਸਾਲਾਂ 'ਚ ਕੱਲਾ 11000 ਏਕੜ ਕੁਆਇਰ ਹੋਇਆ 25 ਸਾਲਾਂ 'ਚ 25 ਸਾਲਾਂ ਆ ਯਾਰ ਥੱਲੇ ਬੈਜੋ ਥੱਲੇ ਬੈਜੋ ਸਾਰੇ ਉਹ ਨਹੀਂ ਨਹੀਂ ਉਹ ਕੈਮਰੇ ਵਾਲੇ ਜ਼ਿਆਦਾ ਬੰਦ ਕਰ ਥੱਲੇ ਬੱਠੋ ਯਾਰ ਨਰਜੀਤ ਥੱਲੇ ਨਾ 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 ਥੱਲੇ ਥੱਲੇ ਬੈਜੋ ਹਾਂ ਦਿਖਾ ਥੱਲੇ ਸਾਰੇ ਭਾਈ ਹਾਂ ਹੁਣੇ ਦੱਸ ਬੈਥੋਂ ਨੂੰ ਦੱਸਣਾ ਚਾਹਣਾ ਯਾਰ ਤੁਸੀਂ ਵੀ ਥੋੜੇ ਹੋ ਜਾਓ ਗੋਡੇ ਥੋੜੇ ਥੱਲੇ ਕਰ ਲਓ ਮੁੰਡਿਓ ਥੋੜਾ ਕੋਈ ਫਰਕ ਨਹੀਂ ਪੈਂਦਾ ਉਹ ਤੂੰ ਵੀ ਹੋ ਜਾ ਗੁਰੂ ਅੱਛਾ 25 ਸਾਲਾਂ ਪਿਛਲੇ 25 ਸਾਲਾਂ ਚ ਟੋਟਲ 11000 ਕਿੱਲਾ ਅਕਵਾਇਰ ਹੋਇਆ ਹੈ ਹਲੇ ਤੱਕ 2000 ਕਿੱਲਾ ਤਾਂ ਡਿਵੈਲਪ ਹੀ ਨਹੀਂ ਹੋਇਆ 25 ਸਾਲਾਂ ਚ ਤੇ ਇਹਨਾਂ ਨੇ ਕਿੰਨਾ ਕਰ ਰਿਹਾ 40000 ਕਿੱਲਾ ਆ ਤਾਂ ਦੇਖ ਰਿਹਾ ਗਰਮ ਪਾਣੀ ਕਿੰਨਾ ਕ ਗਰਮ ਹੈ ਜੇ ਉਹਨਾਂ ਨੂੰ ਲੱਗਿਆ ਠੰਡਾ ਹੈ ਤੇ 60 7000 ਕਿੱਲਾ ਹੋਰ ਚੱਕ ਲੈਣਗੇ ਕੋਈ ਜ਼ਮੀਨ ਰਹਿਣੀ ਨਹੀਂ ਮੈਂ ਤੁਹਾਨੂੰ ਹੋਰ ਦੱਸਦਾ ਪੂਰਾ ਚੰਡੀਗੜ੍ਹ ਚੰਡੀਗੜ੍ਹ ਬਣੇ ਨੂੰ ਕਿੰਨਾ ਟਾਈਮ ਹੋ ਗਿਆ ਮਤਲਬ 70 75 ਸਾਲ ਹੋ ਗਏ 75 ਸਾਲ ਹੋ ਗਏ 75 ਸਾਲ ਹੋ ਗਏ ਪੂਰਾ ਚੰਡੀਗੜ੍ਹ 28 ਹਜ਼ਾਰ ਕਿੱਲਿਆਂ ਚ ਅਕਵਾਇਰ ਕੀਤੀ ਸੀ ਉਦੋਂ 28 ਹਜ਼ਾਰ ਹਲੇ ਵੀ 8000 ਕਿੱਲਾ ਖਾਲੀ ਪਿਆ ਤੇ ਆ ਕਹਿੰਦੀ ਐ 40 ਹਜ਼ਾਰ ਲੈਣਾ ਕਿਸ ਵਾਸਤੇ ਐ ਕਿਉਂਕਿ ਬਿਲਡਰਾਂ ਨੇ ਐਡਵਾਂਸ ਭੜੀ ਬੈਠੇ ਐ ਮੈਂ ਕੇਜਰੀਵਾਲ ਤੇ ਬਿਲਡਰਾਂ ਨੂੰ ਵੀ ਦੱਸਣਾ ਚਾਹਣਾ ਅਕਾਲੀ ਦਲ ਤੁਹਾਨੂੰ ਵੜ ਨਹੀਂ ਦਊਗਾ ਤੇ ਮੈਂ ਅੱਜ ਕਹਿੰਨਾ ਪੰਜਾਬ ਦੇ ਲੋਕ ਖੜੇ ਐ ਆਬ ਹਾਦਰ ਸੂਰਮੇ ਆ ਜਿਹੜੇ ਕੁਛ ਵੀ ਕੁਰਬਾਨੀ ਕਰ ਸਕਦੇ ਆ ਭਗਵਾਨਤਮਾਨ ਕੇਜਰੀਵਾਲ ਤੈਨੂੰ ਗੋਡੇ ਟੇਕਣੇ ਪੈਣੇ ਆ ਵਾਪਸ ਕਾਨੂੰਨ ਲੈਣਾ ਹੀ ਪੈਣਾ ਸਰਦਾਰ ਸੁਖਵੀਰ ਸਿੰਘ ਬਾਦਲ ਜਿੰਦਾਬਾਦ ਸਰਦਾਰ ਸੁਖਵੀਰ ਸਿੰਘ ਬਾਦਲ ਜਿੰਦਾਬਾਦ ਮੈਂ ਗਰੰਟੀ ਦਿੰਦਾ ਜਿਵੇਂ ਕਾਲੀਦਲ ਚੱਲ ਪਿਆ ਹੈ ਇਹਨਾਂ ਨੂੰ ਗੋਡੇ ਟਿਕਣੀ ਪੈਣੇ ਆ। ਤੁਹਾਡੀ ਤੱਕ ਸਾਹਮਣੇ ਟਿਕਨੇ ਪੈਣੇ ਆ। ਜਿੰਦਾਬਾਦ। 23 ਸੋਚਦੇ। ਜੈ ਜੀ ਭੱਜ ਕੇ। 23 ਸੋਚਦੇ। ਜੈ ਜੀ ਭੱਜ ਕੇ। ਆ ਜਿਹੜੀ ਇੱਕ ਬਹੁਤ ਵੱਡੀ ਨੁਕਸਾਨ ਜਿਹੜਾ ਇਹਨਾਂ ਨੇ ਕੀਤਾ ਨਾ ਤੁਹਾਨੂੰ ਉਹਦਾ ਵੀ ਪਤਾ ਹੋਣਾ ਚਾਹੀਦਾ ਹੈ। ਜਿਹੜੀ ਨੋਟੀਫਿਕੇਸ਼ਨ ਕੀਤੀ ਹੈ 40 ਹਜ਼ਾਰ ਕਿੱਲੇ ਤੇ ਹੁਣ ਉੱਥੇ ਕੋਈ ਰਜਿਸਟਰੀ ਨਹੀਂ ਹੋ ਸਕਦੀ। ਕੋਈ ਸੀਐਲਯੂ ਨਹੀਂ ਹੋ ਸਕਦਾ ਕੋਈ ਉਹਦੇ ਤੇ ਤੁਸੀਂ ਜੇ ਇਹ ਅੱਛਾ ਕੀ ਕਹਿੰਦੇ ਆ ਕਿ ਜਿਹੜਾ ਤੁਹਾਡਾ ਖੇਤੀ ਦਾ ਲੋਨ ਹੈ ਫਿਰ ਅਸੀਂ ਤੁਹਾਡੇ ਪਲਾਟ ਤੇ ਕਰ ਦਾਂਗੇ ਜਿਹੜੇ ਦੇਵਾਂਗੇ ਉਹ ਖੇਤੀ ਤਾਂ ਕਮਾ ਕੇ ਅਸੀਂ ਲਾਹ ਨ ਦੇ ਅਸੀਂ ਲੋਨ ਪਲਾਟ ਜੇ 10 ਸਾਲਾਂ ਨੂੰ ਕੋਲੀ ਕੱਟੀ ਤੇ ਪਲਾਟ ਦਾ ਕੀ ਹੋਊਗਾ ਅਸਲੀ ਗੱਲ ਇਹਨਾਂ ਦੇ ਹੈ ਕਿ ਇਹਨਾਂ ਨੇ ਕਬਜ਼ਾ ਕਰਨਾ ਹੈ ਜਿਹੜਾ ਅਕਾਲੀ ਦਲ ਨਹੀਂ ਹੋਣ ਦੇਣਾ ਦੇਣ ਦਊਗਾ ਦੂਜੀ ਗੱਲ ਮੈਂ ਕਹਿਣਾ ਚਾਹਣਾ। ਦੇਖੋ ਹਾਲਾਤ ਕੀ ਐ। ਆਪਣੇ ਆਪਣੇ ਐ। ਦੇਖੋ ਬਾਦਲ ਸਾਹਿਬ ਬਾਪੂ ਬਾਦਲ ਦਾ ਰਾਜ ਤੁਸੀਂ ਸਾਰੇ ਜਾਣਦੇ ਹੋ। ਆ ਤੁਸੀਂ ਸਾਰੇ ਬਠਿੰਡੇ ਇਲਾਕੇ ਦਾ ਕੋਈ ਕਮੀ ਛੱਡੀ? ਕੋਈ ਦੱਸੋ। ਮੈਨੂੰ ਲੱਗਦਾ ਇੰਨਾ ਸੋਚਿਆ ਵੀ ਨਹੀਂ ਹੋਣਾ। ਐਮਸ ਤੋਂ ਲੈ ਕੇ ਯੂਨੀਵਰਸਿਟੀਆਂ ਤੋਂ ਲੈ ਕੇ ਕਾਲਜ ਤੋਂ ਲੈ ਕੇ ਕੱਸੀਆਂ ਤੋਂ ਲੈ ਕੇ ਥਰਮਲ ਪਲਾਂਟਾਂ ਤੋਂ ਲੈ ਕੇ ਪੱਕੇ ਖਾਲਾਂ ਤੋਂ ਲੈ ਕੇ ਮੈਨੂੰ ਲੱਗਦਾ ਗਲੀਆਂ ਸੇਕੋ ਸਾਹਿਬ ਮੈਨੂੰ ਪਤਾ ਹੈ ਪਹਿਲੇ ਨੇਰੀ ਮਹਿਕਾਂ ਸੀ ਮਨ ਲੱਗ ਇੱਥੇ ਸਾਰੇ ਜਿੰਨੇ ਖਾਲ ਪੱਕੇ ਹੋਏ ਆ ਮਿੰਟ ਕਹਿੰਦੇ ਸੀ ਦੱਸੋ ਕਿੰਨੇ ਚਾਹੀਦੇ 200 ਕਰੋੜ ਚੱਕੋ ਮੈਨੂੰ ਯਾਦ ਆ ਭਲਾੜੇ ਵਾਲੇ ਉਹ 209 ਕਰੋੜ ਇਹਨਾਂ ਨੂੰ ਕੱਲੇ ਖਾਲਿਆਂ ਵਾਸਤੇ ਲਿਆ ਗਿਆ ਸੀ ਵਿਚਾਰੇ ਉੱਥੇ ਕਿਸ ਨੇ ਦੇਖਿਆ ਨਹੀਂ ਸੀ ਇੰਨੇ ਸਾਲ ਅੱਜ ਜਾ ਕੇ ਦੇਖੋ ਅੱਜ ਦਾ ਤਲਵੰਡੀ ਸਾਬੋ ਵਾਲੇ ਉਹ ਤੁਹਾਡੇ ਕੱਸੀਆਂ ਦੇ ਟਿਊਬਵਲ ਨਹੀਂ ਲਵਾਦੇ ਸਰਕਾਰੀ ਹੈਗੇ ਕੋਈ ਉਹਨਾਂ ਪਿੰਡਾਂ ਦੇ ਹਾਂ ਆ ਕਹਿੰਦੇ ਪਾਣੀ ਟੇਲ ਪੂਰਾ ਆਉਂਦਾ ਨਹੀਂ ਮੈਂ ਕਿਹਾ ਸਰਕਾਰੀ ਟਿਊਬਵਲ ਲਾ ਦੇ ਉਥੇ ਫਿਰ ਕਹਿੰਦੇ ਸਾਡਾ ਬਿੱਲ ਕੌਣ ਭਰੂਗਾ ਮੈਂ ਕਿਹਾ ਬਾਪੂ ਬਾਦਲ ਭਰੂਗਾ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਮੌਰ ਘਰ ਘਰ ਪਾਣੀ ਪਾਉਂਦਾ ਅੱਛਾ ਤੁਸੀਂ ਦੇਖ ਲਓ ਆ ਬਲੂਕਾ ਸਾਹਿਬ ਮੇਰੇ ਕੋਲੇ ਆਏ ਆ ਰਾਮਪੁਰਾ ਮੈਨਾਂ ਦਾ ਸਹਿਰ ਹਾਂ ਨਾ ਤੇ ਆ ਜਿਹੜਾ ਮਲੂਕਾ ਸਾਹਿਬ ਨੂੰ ਪੁੱਛੋ 100 ਕਰੋੜ ਸ਼ਹਿਰ ਵਾਸਤੇ ਕੁچی ਛੱਡੀ ਨਹੀਂ ਬਠਿੰਡਾ ਕੀ ਸੀ ਕੀ ਐ ਆ ਸੜਕਾਂ ਦੇਖੋ ਇੱਥੋਂ ਤੁਸੀਂ ਮੈਨੂੰ ਲੱਗਦਾ ਤੁਸੀਂ ਗੁਰੂ ਦੀ ਨਗਰੀ ਅੰਮ੍ਰਿਤਸਰ ਮੱਥਾ ਟੇਕਣ ਜਾਂਦੇ ਹੋ ਹਰ ਬਰ ਮੈਨੂੰ ਚੌਥਾ ਗੇਅਰ ਤਾਂ ਨਹੀਂ ਲੱਗਦਾ ਪੁੱਥੇ ਚੌਥੇ ਗੇਅਰ ਲਾਉਂਦੇ ਆਉਂਦੇ ਅੰਮ੍ਰਿਤਸਰ ਪਹੁੰਚ ਜਾਂਦੇ ਹੋ ਆ ਫਰਕ ਆ ਆਪਣਿਆਂ ਦਾ ਮੈਨੂੰ ਦੁੱਖ ਲੱਗਦਾ ਹੈ ਦੁੱਖ ਲੱਗਦਾ ਕਿ ਆਪਾਂ 10 ਸਾਲ ਖਰਾਬ ਕਰ ਲਏ ਆਪਣੇ ਯਾਰ ਪੰਜਾਬ ਆਪਣਾ ਘਰ ਹੈ ਮੁੰਡਿਆਂ ਨੂੰ ਆਸਟ੍ਰੇਲੀਆ ਵਾਲਾ ਵੀ ਨਹੀਂ ਲੈਣ ਨੂੰ ਤਿਆਰ ਨਾ ਕੈਨੇਡਾ ਲੈਣ ਨੂੰ ਤਿਆਰ ਹੈ ਹੁਣ ਤਾਂ ਰਹਿਣਾ ਆਪਾਂ ਇੱਥੇ ਆ ਆਪਣੇ ਪੰਜਾਬ ਨੂੰ ਬਚਾ ਲਈਏ ਮੈਂ ਹੋਈ ਕਹਿਣ ਲੱਗਿਆ ਦੇਖੋ ਅਸੀਂ 24 ਘੰਟੇ ਥੋੜੇ ਵਿੱਚ ਸੀ ਥੋਡੀ ਸਰਕਾਰ ਸੀ ਆ ਜਿਹੜੇ ਤੁਹਾਡੇ ਟਿਊਬਲ ਕਨੈਕਸ਼ਨ ਦੀ ਗੱਲ ਆ ਗਈ ਮੇਰੇ ਕੋਲ ਕੋਈ ਦੱਸ ਰਿਹਾ ਸੀ ਮੈਂ ਜੋ ਮਹਿਕਮਾ ਮੇਰੇ ਕੋਲੇ ਸੀ ਮੈਂ ਅਫਸਰ ਨੂੰ ਸੱਦਿਆ ਮੈਂ ਕਿਹਾ ਟੋਟਲ ਪੰਜਾਬ ਚ ਕਿੰਨੇ ਟਿਊਬਲ ਕਨੈਕਸ਼ਨ ਆ ਕਹਿੰਦੇ ਜੀ 15 ਲੱਖ ਮੈਂ ਕਿਹਾ ਅੰਕਲ ਨੂੰ ਦੱਸੋ ਕਿ ਕਿਹੜੀ ਕਿਹੜੀ ਪਾਰਟੀ ਦੀ ਸਰਕਾਰ ਚ ਕਿੰਨੇ ਲੱਗੇ ਆ ਤੁਸੀਂ ਹੈਰਾਨ ਲੈ ਜੂਗੇ 13.5 ਲੱਖ ਟਿਊਬਲ ਕਨੈਕਸ਼ਨ ਬਾਪੂ ਬਾਦਲ ਨੇ ਆਪਣੀ ਸਰਕਾਰਾਂ ਦੇ ਦਿੱਤੇ ਮੈਨੂੰ ਯਾਦ ਹੈ ਫਿਰ ਮੇਰੇ ਕੋਲੇ ਲੋਕੀ ਆ ਗਏ ਕਹਿੰਦੇ ਟਿਊਬਲ ਕਨੈਕਸ਼ਨ ਹੋਰ ਦਿਓ ਮੈਨੂੰ ਲੱਗਦਾ 2 ਲੱਖ ਤੋਂ 2 ਵੰਡੇ ਸੀ ਵੰਡੇ ਸੀ ਕਿ ਨਹੀਂ ਤੁਹਾਨੂੰ ਅੱਛਾ ਹੋਰ ਦੱਸੋ ਕਿੰਨਾ ਕੋਲੇ ਹੈ ਨਹੀਂ ਹਲੇ ਹੈਗੇ ਯਾਰ ਹੁਣ ਗਲਤੀ ਨਾ ਕਰਿਓ ਕੋਈ ਬਤਲਾ ਵਾਲ ਆ ਗਿਆ ਨਾ ਫਿਰ ਨਹੀਂ ਮਿਲਨੇ ਤੁਹਾਨੂੰ ਮੈਂ ਤੁਹਾਨੂੰ ਹੁਣ 15-15 ਲੱਖ ਦੇ ਹੋ ਗਏ ਆ ਔਖਾ ਸੋਖਾ ਡੇਢ ਸਾਲ ਟਪਾ ਲਓ ਮੁਫਤ ਦਊਂਗਾ ਤੁਹਾਨੂੰ ਸਾਰਿਆਂ ਨੂੰ ਦਊਂਗਾ ਬਿਲਡਿੰਗਾਂ ਤੁਸੀਂ ਬਣਾਈਆਂ ਜੀ ਸਾਡੇ ਖੇਡੀਆਂ ਇਸ ਕਰਕੇ ਅੱਜ ਹਾਲਾਤ ਕੀ ਐ ਪੰਜਾਬ ਦੇ ਮਲਾਜ਼ਮਾਂ ਨੂੰ ਤਨਖਾਹਾਂ 2-2 3-3 ਮਹੀਨੇ ਹੋ ਗਏ ਨਹੀਂ ਮਿਲੀਆਂ ਜਿਹੜਾ ਡੀਏ ਐ ਮੈ ਨਹੀਂ ਮਿਲਿਆ ਇੱਕ ਇੱਟ ਨਹੀਂ ਲੱਗੀ ਟੋਏ ਸੜਕਾਂ ਦੇ ਪੈ ਗਏ ਐ ਪਿੰਡਾਂ ਤਰਫ ਤਾਂ ਦੇਖਦੇ ਹੀ ਨਹੀਂ ਇਹਨਾਂ ਨੇ ਮੈਂ ਤੁਹਾਨੂੰ ਦੱਸਦਾ ਕਿੱਡੇ ਵੱਡੇ ਵੱਡੇ ਕਪਲੇ ਕੀਤੇ ਐ ਸਭ ਤੋਂ ਵੱਡਾ ਕਪਲਾ ਜ਼ਮੀਨ ਵਾਲਾ ਨਾ ਮੈਨੂੰ ਇਹਨਾਂ ਦਾ ਅੰਦਰਲਾ ਬੰਦਾ ਦੱਸਿਆ ਸੀ ਕਿ 30 ਹਜ਼ਾਰ ਕਰੋੜ ਦਾ ਸੌਦਾ ਕੇਜਰੀਵਾਲ ਨੇ ਕੀਤਾ ਬਿਲਡਰਾਂ ਨਾਲ ਦਿੱਲੀ ਵਾਲਿਆਂ ਨਾਲ ਕਿ ਇੰਨਾ ਪੈਸਾ ਦਿਓ ਆ ਪੈਸਾ ਇਕੱਠਾ ਕਰਕੇ ਆ ਹਿੰਦੁਸਤਾਨ ਵਿੱਚ ਆਪਣੀ ਪਾਰਟੀ ਖੜਾ ਕਰਨਾ ਚਾਹੁੰਦੇ ਐ ਦੇਖੋ ਥੋੜੋ ਟੁੱਟ ਲੁੱਟ ਕੇ ਸਭ ਤੋਂ ਪਹਿਲੇ ਜਦੋਂ ਆਏ ਕਹਿੰਦੇ ਸੀ ਬੜੀ ਇਮਾਨਦਾਰ ਸਰਕਾਰ ਕੀ ਕਹਿੰਦੇ ਸੀ ਕੋਈ ਗਨਮਾਨੀ ਲਾਵਾਂਗੇ ਕੋਈ ਹੂਟਰ ਬੰਦ ਕਰ ਦਾਂਗੇ ਇਹ ਕਰਾਂਗੇ ਯੋਗ ਕਰਾਂਗੇ ਹੁਣ ਦੇ ਸਾਰੇ ਠੱਗ ਨਿਕਲੇ ਆ ਨਾ ਬਾਹਰ ਖੁੱਡਾਂ ਚੋਂ ਮੈਂ ਕਹਿੰਦਾ ਪਤਾ ਨਹੀਂ ਆਪਾਂ ਦੇਖਿਆ ਨਹੀਂ ਕਿਵੇਂ ਨਹੀਂ ਆ ਤੁਹਾਡਾ ਮਾਡਲ ਆ ਇਹਨੂੰ ਤਾਂ ਤੁਸੀਂ ਗਧੇ ਤੇ ਚੜਾ ਕੇ ਤੁਸੀਂ ਗਧੇ ਤੇ ਨਹੀਂ ਚੜਾਇਆ ਸੀ ਜੁੱਤੇ ਪਾਏ ਸੀ ਤੇ ਐਮਐਲ ਬਣਾਤਾ ਯਾਰ ਪਤਾ ਨਹੀਂ ਕਿਥੇ ਕਿਥੇ ਆ ਜਿਹੜਾ ਪੁੱਛੋ ਆ ਆਪਣਾ ਦਿਹਾਤੀ ਵਾਲਾ ਠੱਗ ਆਪਣੀ ਵਰਕਰਾਂ ਨੂੰ ਠੱਗ ਗਿਆ। ਥੋੜਾ ਇਹਨਾਂ ਦਾ ਦੇਖੋ ਗਰੀਬ ਵਰਕਰਾਂ ਨੂੰ ਦੇ ਗਿਆ। ਮੈਂ ਕਿਹਾ ਇਹਦੀ ਤਾਂ ਜਮਾਨ ਜੱਤ ਹੋ ਗਈ ਪਤਾ ਨਹੀਂ ਕੀ ਮੋਹਲ ਬਣਾਇਆ ਉਹ ਵੀ ਜਿੱਤ ਗਿਆ। ਹੁਣ ਗੁਣਾਂ ਨੇ ਕੀ ਕੀਤਾ? ਇੱਕ ਤਾਂ ਹੁਣ ਇਹਨਾਂ ਨੇ ਕੀ ਕੀਤਾ ਹੈ? ਪੂਰੇ ਹਿੰਦੁਸਤਾਨ ਵਿੱਚ ਇਸ਼ਤਿਹਾਰਬਾਜ਼ੀ ਤੇ ਅਖਬਾਰਾਂ 'ਚ ਦਸਨ ਝੂਠ ਦੱਸਣ ਲੱਗੇ। 1000 ਕਰੋੜ ਰੁਪਇਆ ਪੰਜਾਬ ਦੇ ਖਜ਼ਾਨੇ ਦਾ ਹੁਣ ਵਰਤ ਰਿਹਾ ਪਿਛਲੇ 3 ਸਾਲਾਂ ਦੇ ਵਰਤ ਰਿਹਾ ਤੁਸੀਂ ਨਾਗਾਲੈਂਡ ਦੇ ਅਖਬਾਰ ਚ ਪੜ੍ਹ ਲਓ ਉੱਥੇ ਵੀ ਲਿਖਿਆ ਹੈ ਕੀ ਅਖਬਾਰ ਕਰਦੇ ਹੈ ਕਿ ਅਸੀਂ ਹਰ ਔਰਤ ਨੂੰ ਪੰਜਾਬ ਚ 1000 ਰੁਪਇਆ ਦਿੱਤਾ ਅਸੀਂ 25000 ਰੁਪਇਆ ਪੈਨਸ਼ਨ ਦੇ ਰਹੇ ਹਾਂ ਪੰਜਾਬ ਚ ਉਹਨਾਂ ਨੂੰ ਪਤਾ ਨਾਗਾਲੈਂਡ ਵਾਲੇ ਕਿਹੜੇ ਇੱਥੇ ਆਉਣਗੇ ਪੁੱਛਣ ਕਾਮਲ ਲਾਡੂ ਤੇ ਲੈ ਕੇ ਅਖਬਾਰਾਂ ਚ ਆਪਣੀ ਕੇਜਰੀਵਾਲ ਦੀ ਮਸ਼ਹੂਰੀ ਕਰ ਰਿਹਾ ਥੋੜੇ ਪੈਸੇ ਨਾਲ ਤੇ ਜਿਹੜੇ ਅਖਬਾਰਾਂ ਨਾਲ ਤੇ ਜਿਹੜੇ ਮੀਡੀਆ ਕੰਪਨੀਆਂ ਨਾਲ ਦੱਸਾ ਕਿ ਸੌਦਾ ਹੋਇਆ ਜਿੰਨਾ ਪੈਸਾ ਦਿਓਗੇ ਕੈਂਟ ਦਾ 25% ਉਹ ਕੈਸ਼ ਵਾਪਸ ਲੈਂਦੇ ਆ 250 ਕਰੋੜ ਰੁਪਇਆ ਸਾਲ ਦਾ ਕੇਜਰੀਵਾਲ ਕੋਲੇ ਜਾਂਦਾ ਹੈ ਇਹਦੀ ਵੀ ਇਨਕੁਆਰੀ ਹੋਊਗੀ ਇਹਦੀ ਵੀ ਇਨਕੁਆਰੀ ਹੋਊਗੀ ਜਿਹੜੇ ਆ ਸ਼ਰਾਬ ਦੇ ਘੁਟਾਲਾ ਜਿਹਦੇ ਕਰਕੇ ਦਿੱਲੀ ਆ ਸਾਰੇ ਅੰਦਰ ਗਏ ਸੀ ਦਿੱਲੀ ਤੋਂ ਵੱਡਾ ਘਟਾਲਾ ਇਹਨਾਂ ਨੇ ਪੰਜਾਬ 'ਚ ਕੀਤਾ ਹੈ। ਐਸ ਕਰਕੇ ਮੈਂ ਬੇਨਤੀ ਕਰਨ ਆਇਆ ਹਾਂ। ਕੱਲਾ ਅਕਾਲੀ ਦਲ ਹੈ ਜਿਹੜਾ ਜਵਾਨ ਦਾ ਪੱਕਾ ਹੈ। ਤੁਸੀਂ ਇਤਿਹਾਸ ਦੇਖ ਲਓ। ਬਾਪੂ ਬਾਦਲ ਨੇ ਜੋ ਵੀ ਵਾਅਦੇ ਕੀਤੇ ਜੇ ਤੁਹਾਨੂੰ ਕਿਹਾ ਗਰੀਬ ਨੂੰ ਆਟਾ ਦਲ ਦਊਂਗਾ ਪਹਿਲੀ ਕੈਬਨਿਟ 'ਚ ਹੀ ਫੈਸਲਾ ਕਰ ਲਿਆ। ਜੇ ਉਹਨਾਂ ਨੇ ਕਿਹਾ ਲੜਕੀਆਂ ਨੂੰ ਸ਼ਾਦੀ ਸ਼ਗਨ ਦਊਂਗਾ ਪਹਿਲੀ ਜੇ ਕਿਹਾ ਟਿਊਬਾਂ ਦੇ ਬਿੱਲ ਮਾਫ ਕਰੂੰਗਾ ਨਾਲ ਦੇ ਨਾਲ ਕਿਤੇ ਮੈਨੂੰ ਇੱਕ ਦੱਸ ਦਿਓ ਜਿਹੜੀ ਗੱਲ ਕਈ ਤੇ ਨਹੀਂ ਹੋਈ ਆ ਹੁੰਦਾ ਆਪਣੇਆਂ ਦਾ ਅਸੀਂ ਤੁਹਾਡੇ ਕੋਲ ਰਹਿਣਾ ਅਸੀਂ ਕਿਤੇ ਝੂਠ ਨਹੀਂ ਬੋਲਾਂਗੇ ਇਹਨਾਂ ਨੂੰ ਵੀ ਪਤਾ ਹੈ ਕਿ ਇੱਕ ਦੀ ਠੱਗੀ ਮਾਰ ਲਈ ਹੁਣ ਦੁਕਾਨ ਬੰਦ ਕਰਕੇ ਕਿਸੇ ਹੋਰ ਸੂਬੇ ਚਲੇ ਜਾਣਗੇ ਇਹਨਾਂ ਦਾ ਕੋਈ ਲਗਾਨ ਨਹੀਂ ਕੋਈ ਰਿਸ਼ਤਾ ਤੁਹਾਡੇ ਨਾਲ ਨਹੀਂ ਹੈ ਮੇਰੀਆਂ ਬੀਬੀਆਂ ਬੈਠੀਆਂ ਹੈ ਬੀਬੀ ਜੀ 1000 ਰੁਪਏ ਆਏ ਇਹਨਾਂ ਦਾ 2500 ਪੈਨਸ਼ਨ ਤਾਂ ਆ ਗਈ ਹੋਣੀ ਐ ਹੈ ਆਟਾ ਦਾਲ ਵੀ ਨਹੀਂ ਆਇਆ ਕ ਆਟਾ ਦਾਲ ਵੀ ਬੰਦ ਹੋ ਆਟਾ ਦਾਲ ਵੀ ਬੰਦ ਹੋ ਗਿਆ ਆ ਜਿਹੜੀ ਕਨਕਾਰੀ ਹੈ ਨਾ ਆ ਰਹੀ ਐ ਸੈਂਟਰ ਦੀ ਹਾਂ ਹਾਂ ਸੈਂਟਰ ਦੀ ਐ ਪੰਜਾਬ ਦਾ ਆਟਾ ਦਾਲ ਬੰਦ ਐ ਆ ਹੁਣ ਕਹਿੰਦੇ ਐ ਕਿ ਅਸੀਂ 300 ਯੂਨਿਟ ਬਿਜਲੀ ਦੇ ਦਿੱਤੇ ਤੇ 200 ਤਾਂ ਬਾਪੂ ਬਾਦਲ ਹੀ ਦਿੰਦਾ ਹੁੰਦਾ ਸੀ ਤੇ ਜੇ ਬਾਦਲ ਬਾਪੂ ਬਾਦਲ ਥਰਮਲ ਪਲੈਂਟ ਨਾਮ ਆਉਂਦਾ 300 ਵੀ ਨਹੀਂ ਮਿਲਨੇ ਸੀ ਤੁਹਾਨੂੰ ਆ ਬਿਜਲੀ ਪੈਦਾ ਕੀਤੀ ਜਿਹਦੇ ਕਰਕੇ ਤੁਹਾਡੇ ਕੋਲੇ ਖੇਤਾਂ 'ਚ ਬਿਜਲੀ ਆ ਰਹੀ ਏ ਤੁਸੀਂ ਦੇਖ ਲਓ 10 ਸਾਲ ਹੋ ਗਏ ਇੱਕ ਯੂਨਿਟ ਬਿਜਲੀ ਦਾ ਪੈਦਾ ਨਹੀਂ ਕੀਤਾ ਤਾਂ ਹੁਣ ਕੱਟ ਲੱਗਣ ਲੱਗੇ ਜੇ ਤੁਸੀਂ ਆਪਣੀ ਸਰਕਾਰ ਨਾ ਲੈ ਕੇ ਆਏ ਆ 4 ਘੰਟੇ 5 ਘੰਟੇ ਨਹੀਂ ਇੱਕ ਇੱਕ ਘੰਟਾ ਰਹਿ ਜਾਊਗਾ ਟਿਊਬਲਾਂ ਦਾ ਕਿਉਂਕਿ ਮੰਗ ਵੱਗ ਗਈ ਹੈ ਪੈਦਾਬਾਰ ਖਤਮ ਹੋ ਗਈ ਕੀਤੀ ਨਹੀਂ ਹੈ ਇਸ ਕਰਕੇ ਮੈਂ ਜਿਆਦਾ ਸਮਾਨ ਨਹੀਂ ਲੈਣਾ ਮੈਂ ਤੁਹਾਡਾ ਧੰਨਵਾਦ ਵੀ ਕਰਨਾ ਹੈ ਕਿ ਇੰਨੀ ਗਰਮੀ ਦੇ ਬਾਵਜੂਦ ਜਿੱਥੋਂ ਅਖੀਰ ਚੌਂਕ ਤੱਕ ਲੋਕੀ ਖੜੇ ਹੈ ਮੈਂ ਇਧਰੋਂ ਆਇਆ ਪਿੰਨੋ ਮਨ ਲਗਾ 4-5 ਕਿਲੋਮੀਟਰ ਦੀ ਸੜਕਾਂ ਦੇ ਇੱਥੇ ਜਾਮ ਹੋਇਆ ਪਿਆ ਦੂਜੇ ਪਾਸੇ ਜਾਮ ਹੋਇਆ ਮੈਂ ਕੇਜਰੀਵਾਲ ਤੇ ਕਾਂਗਰਸੀ ਨੂੰ ਦੱਸ ਦੇਣਾ ਹੈ ਆ ਜਿਹੜੇ ਕਾਲੀ ਵਰਕਰ ਖੜੇ ਹੋ ਗਏ ਆ ਉਹਨਾਂ ਵਿੱਚ ਆਪਣੇ ਬਜ਼ੁਰਗਾਂ ਦੀ ਸਪਿਰਿਟ ਆ ਗਈ ਹੈ ਜਿਵੇਂ ਤੁਹਾਡੇ ਬਜ਼ੁਰਗਾਂ ਨੇ ਬਾਪੂ ਬਾਦਲ ਨਾਲ ਜੋ ਵੀ ਆਦੇਸ਼ ਹੁੰਦਾ ਸੀ ਜੇ 5 ਸਾਲ ਜੇਲ੍ਹ ਵੀ ਜਾਣਾ ਹੈ ਐਂ ਭੰਗੜੇ ਪਾਉਂਦੇ ਜਾਂਦੇ ਸੀ ਅੱਜ ਉਹਨਾਂ ਦੇ ਬੱਚੇ ਇੱਥੇ ਬੈਠੇ ਆ ਅੱਜ ਸਾਰੇ ਪਰਿਵਾਰਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਹੁਣ ਵਿਰਸਤਾ ਕਰਾਂਗੇ ਆਰਾਮ ਤਾਂ ਕਰਾਂਗੇ ਜਦੋਂ ਤੱਕ ਆਪਣੀ ਕੌਮ ਦੀ ਆਪਣੀ ਪੰਜਾਬ ਦੀ ਪਾਰਟੀ ਵਾਪਸ ਪੰਜਾਬ ਸੱਤਾ 'ਚ ਨਹੀਂ ਆਉਂਦੀ ਕਿ ਮੈਂ ਇੱਥੇ ਦੋ ਤਿੰਨ एलान ਵੀ ਕਰਨ ਚੱਲਿਆ ਪਹਿਲਾ ਲਾਣਾ ਜਦੋਂ ਤੱਕ ਆ ਕੇਜਰੀਵਾਲ ਗੋਡੇ ਨਹੀਂ ਟੇਕਦਾ ਤੁਹਾਡੇ ਸਾਹਮਣੇ ਆਹ ਕਾਨੂੰਨ ਵਾਪਸ ਨਹੀਂ ਲੈਂਦਾ ਉਦੋਂ ਤੱਕ ਇਹਨੂੰ ਸੌਣ ਨਹੀਂ ਦੇਵਾਂਗੇ ਅਸੀਂ ਇਹਦੇ ਘਰ ਵੀ ਘੇਰਨਾ ਪਿਆ ਕੁਛ ਵੀ ਕਰਨਾ ਪਿਆ ਆ ਤੁਹਾਡਾ 1 ਇੰਚ ਜ਼ਮੀਨ 1 ਇੰਚ ਜ਼ਮੀਨ ਨਹੀਂ ਜਾਣ ਦੇਵਾਂਗੇ ਇੱਥੇ ਮੇਰੇ ਕੋਲੇ ਆਏ ਆ ਕਈ ਪਿੰਡ ਵਾਲੇ ਨਰਵਾਣਾ ਵਾਲੇ ਜਿਨ੍ਹਾਂ ਦੀ ਜਮੀਨ ਆ ਪਿੱਛੇ ਬੈਠੇ ਆਓ ਇੱਧਰ ਇੱਧਰ ਆਇਓ ਪੱਛੇ ਆ ਸਾਰੇ ਆ ਕਿਸਾਨ ਜਿਨ੍ਹਾਂ ਦੀਆਂ ਜਮੀਨਾਂ ਪੱਤੀ ਚੁੱਕੀ ਦੇ ਸਾਰੇ ਆ ਪਰਿਵਾਰ ਆ ਮੈਂ ਤੁਹਾਨੂੰ ਇੱਕ ਕਤਲ ਕਰਨਾ ਹੈ ਇੱਕ ਤਾਂ ਸਾਰੇ ਪਿੰਡ ਵਾਲੇ ਗ੍ਰਾਮ ਸਭਾ ਬਣਾ ਕੇ ਰੈਜ਼ੋਲੂਸ਼ਨ ਪਾਸ ਕਰਦੇ ਹੋ ਕਿ ਅਸੀਂ ਨਹੀਂ ਦੇਣੀ ਜ਼ਮੀਨ ਤੇ ਮੈਨੂੰ ਲੱਗਦਾ ਪਿੰਡਾਂ ਚ ਆ ਵੀ ਲਾ ਦਿਓ ਬੋਰਡ ਕਿ ਝਾੜੂ ਵਾਲਿਆਂ ਨੂੰ ਵਣ ਨਹੀਂ ਦੇਣਾ ਇਹਨਾਂ ਕੌਮ ਨੂੰ ਦੂਜੀ ਗੱਲ ਮੈਂ ਅੱਜ ਕਹਿਣ ਲੱਗਿਆ ਜਿਵੇਂ ਹਿਮਾਚਲ ਵਿੱਚ ਕੋਈ ਬਾਹਰਲਾ ਜ਼ਮੀਨ ਨਹੀਂ ਲੈ ਸਕਦਾ ਉੱਤਰਖੰਡ ਵਿੱਚ ਜ਼ਮੀਨ ਨਹੀਂ ਲੈ ਸਕਦਾ ਰਾਜਸਥਾਨ ਚ ਨਹੀਂ ਲੈ ਸਕਦਾ ਬਾਹਰਲਾ ਪੰਜਾਬ ਦੀ ਜ਼ਮੀਨ ਪੰਜਾਬੀਆਂ ਦੀ ਹੈ ਬਾਹਰਲੇ ਅਸੀਂ ਕਿਸੇ ਨੂੰ ਨਹੀਂ ਲੈਣ ਦੇਵਾਂਗੇ ਦੂਜੀ ਗੱਲ ਜਿਹੜੀ ਜਿਹੜੀਆਂ ਅੱਜ ਸਰਕਾਰੀ ਨੌਕਰੀਆਂ ਕੱਢ ਲਿਓ ਜਿਹੜਾ 20 25 ਅਰ ਜਿੰਨੀਆਂ ਵੀ ਥੋੜੀ ਦਿੱਤੀਆਂ ਆਪਾਂ ਤਾਂ 2.5 ਤਿੰਨ ਲੱਖ ਦਿੱਤੇ ਸੀ ਅੱਧੇ ਬਾਰ ਦੇ ਐ ਅੱਧੇ ਕੋਈ ਯੂਪੀ ਦੇ ਐ ਅੱਧੇ ਕੋਈ ਹਰਿਆਣੇ ਦੇ ਐ ਮੈਂ ਗਰੰਟੀ ਦਿੰਦਾ ਤੇ ਕਾਨੂੰਨ ਲੈ ਕੇ ਆਵਾਂਗੇ ਪੰਜਾਬ ਤੋਂ ਬਾਹਰ ਕਿਸੇ ਵੀ ਮੁੰਡੇ ਨੂੰ ਪੰਜਾਬ ਸਰਕਾਰ ਦੀ ਸਰਕਾਰੀ ਨੌਕਰੀ ਨਹੀਂ ਮਿਲਤੇ ਜਾਊਗੀ ਤੀਜੀ ਗੱਲ ਜਿੰਦੀ ਵੀ ਇੰਡਸਟਰੀ ਪੰਜਾਬ ਚ ਆਏਗੀ ਉਹਨਾਂ ਨੂੰ ਇਨਸੈਂਟਿਵ ਦੇਵਾਂਗੇ ਪਰ ਇਨਸੈਂਟਿਵ ਦੀ ਇੱਕ ਕੰਡੀਸ਼ਨ ਹੋਊਗੀ ਘੱਟੋ ਘੱਟ 80% ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਦੇਣ ਪੰਜਾਬ ਆਪਣਾ ਪੰਜਾਬ ਚੰਗਾ ਵਧੂਗਾ ਤਾਈ ਤਰੱਕੀ ਹੋਊਗੀ ਇਸ ਕਰਕੇ ਮੈਂ ਹੁਣ ਬੇਨਤੀ ਕਰਦਾ ਹੁਣ ਆਪਣੇ ਕੋਲੇ ਕੋਈ ਚਾਰਾ ਨਹੀਂ ਰਿਹਾ ਅਕਾਲੀ ਦਲ ਤੋਂ ਬਗੈਰ ਪੰਜਾਬ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਬਚਾ ਲੋ ਗੱਲਾਂ 'ਚ ਨਾ ਆਓ ਕੱਲੀ ਇੱਕ ਪਾਰਟੀ ਥੋੜੀ ਬਚਾ ਸਕਦੀ ਐ ਆ ਝਾੜੂ ਵਾਲੇ ਕਾਂਗਰਸੀ ਫਿਰ ਤੋਂ ਆਉਣਗੇ ਫਿਰ ਤੋਂ ਡਰਾਮੇ ਕਰਨਗੇ ਫਿਰ ਤੋਂ ਕੋਈ ਨਾ ਕੋਈ ਚੀਜ਼ ਛੁੱਲੀ ਛੱਡਣਗੇ ਪਰ ਐਕਤੀ ਇਹਨਾਂ ਦੀ ਗੱਲਾਂ 'ਚ ਨਾਓ ਆਪਾਂ ਵਾਪਸ ਉਹ ਖੁਸ਼ੀਆਂ ਵਾਲੇ ਦਿਨ ਜਦੋਂ ਜੋ ਚਾਹੁੰਦੇ ਸੀ ਉਹ ਨਾਲ ਦੇ ਨਾਲ ਆਦੇਸ਼ ਹੋ ਜਾਂਦੇ ਸੀ ਜਦੋਂ ਅਕਾਲੀ ਵਰਕਰਾਂ ਦੇ ਦਫ਼ਤਰ ਜਾਂਦੇ ਸੀ ਨੀਲੀਆਂ ਦੀ ਕਦਰ ਹੁੰਦੀ ਸੀ ਉਹ ਦਿਨ ਵਾਪਸ ਲੈ ਕੇ ਆਈਏ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਊ ਅਸੀਂ ਹਾਜ਼ਰ ਹਾਂ ਹਲੇ ਤਾਂ ਆ ਇਲਾਕਾ ਦੀ ਡਿਵੈਲਪਮੈਂਟ ਸ਼ੁਰੂ ਹੋਈ ਸੀ ਮੈਂ ਤੁਹਾਨੂੰ ਅੱਜ ਦੱਸ ਦਣਾ ਹੈ ਅਗਲੀ ਸਰਕਾਰ ल्याਦੋ 8-10 ਸਾਲ ਦੇ ਅੰਦਰ ਅਮਰੀਕਾ ਕੈਨੇਡਾ ਜਿਹੜੇ ਬੱਚੇ ਗਏ ਆ ਵਾਪਸ ਪੰਜਾਬ ਚ ਮੈਂ ਲੈ ਕੇ ਆਉਂਗਾ ਤੁਹਾਡਾ ਸਾਰਿਆਂ ਦਾ ਸਮੂਚੀ ਲੀਡਰਸ਼ਿਪ ਦਾ ਸਾਰੇ ਵਰਕਰਾਂ ਦਾ ਧੰਨਵਾਦ ਕਰਦਾ ਹੈ ਅੱਜ ਤੁਸੀਂ ਕਮਾਲ ਕਰਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਨੂੰ ਬੇਨਤੀ ਹੈ ਕਿ ਜਲਦਬਾਜ਼ੀ ਨਾ ਕਰੋ